ਅੱਜ ਦੇ ਦਿਨ ਮਹਾਰਾਜ ਸੱਚੇ ਪਾਤਸ਼ਾਹ ਨੇ ਸਰਦਾਰੀਆਂ ਦਿੱਤੀਆਂ ਸੀ।
ਹਾਂਜੀ।
ਜੀ ਜੀ, ਕੀ ਬਾਤ ਹੈ, ਕੀ ਬਾਤ ਹੈ।
ਅੰਦਰ ਝੁੱਗੀਆਂ ਦੇ ਜੋ ਸੀ ਰਹਿਣ ਵਾਲੇ, ਉਹਨਾਂ ਤਾਈਂ ਅਟਾਰੀਆਂ ਦਿੱਤੀਆਂ ਸੀ।
ਹੂੰ।
ਓਏ ਮੱਖੀ ਜਿਨ੍ਹਾਂ ਨਾ ਕਦੇ ਵੀ ਮਾਰ ਵੇਖੀ, ਉਹਨਾਂ ਹੱਥ ਕਟਾਰੀਆਂ ਦਿੱਤੀਆਂ ਸੀ।
ਕਿਆ ਬਾਤ ਹੈ।
ਓਏ ਚੱਕਰ ਬਖਸ਼ ਕੇ ਕੱਢਿਆ ਚੱਕਰਾਂ ਚੋਂ, ਪਹਿਨਣ ਲਈ ਦੋ ਧਾਰੀਆਂ ਦਿੱਤੀਆਂ ਸੀ।
ਹੂੰ।
ਵੱਢਣ ਵਾਸਤੇ ਜ਼ੁਲਮ ਦੀ ਜੜ ਤਾਈਂ ਹੱਥੀਂ ਤਿੱਖੀਆਂ ਆਰੀਆਂ ਦਿੱਤੀਆਂ ਸੀ।
ਵਾਹ ਵਾਹ ਵਾਹ, ਬਹੁਤ ਖੂਬ, ਬਹੁਤ ਖੂਬ।
ਉਹ ਦੇ ਕੇ ਥਾਪਣਾ, ਓਏ ਦੇ ਕੇ ਥਾਪਣਾ ਕਰ ਬਲਵਾਨ ਦਿੱਤਾ, ਨਾਲੇ ਬਰਕਤਾਂ ਸਾਰੀਆਂ ਦਿੱਤੀਆਂ ਸੀ। ਓਏ ਪੰਥ ਸਾਜ ਕੇ ਖੰਡੇ ਦੀ ਧਾਰ ਵਿੱਚੋਂ ਅੱਜ ਦੇ ਦਿਨ ਸਰਦਾਰੀਆਂ ਦਿੱਤੀਆਂ।
ਹੂੰ। ਵਾਹ ਵਾਹ ਵਾਹ, ਬਹੁਤ ਖੂਬ, ਬਹੁਤ ਖੂਬ ਜੀ, ਕਿਆ ਬਾਤ ਹੈ।
ਅੱਜ ਦੇ ਦਿਨ ਸੀ ਪੰਥ ਦੀ ਨੀਂਹ ਰੱਖੀ।
ਹਾਂ।
ਓਏ ਅੱਜ ਦੇ ਦਿਨ ਸੀ ਪੰਥ ਦੀ ਨੀਂਹ ਰੱਖੀ, ਅੰਮ੍ਰਿਤ ਵੰਡਿਆ ਖੁੱਲੇ ਭੰਡਾਰ ਸਤਿਗੁਰ।
ਹੂੰ।
ਓਏ ਨਫ਼ਰਤ ਈਰਖਾ ਦਿਲਾਂ ਚੋਂ ਕੱਢ ਦਿੱਤੀ ਹੈ ਸੀ, ਵਰਤਿਆ ਪ੍ਰੇਮ ਪਿਆਰ ਸਤਿਗੁਰ।
ਹੂੰ।
ਪਲੋ ਪਲੀ ਵਿੱਚ ਗਿੱਦੜੋਂ ਸ਼ੇਰ ਬਣ ਗਏ, ਸੰਗਤਾਂ ਆਖਿਆ ਵਾਹ ਬਲਿਹਾਰ ਸਤਿਗੁਰ।
ਵਾਹ ਵਾਹ
ਓਏ ਕਰਕੇ ਫੌਜ ਤਿਆਰ ਸਿਰ ਲੱਥਿਆਂ ਦੀ ਰੋਕੀ ਜ਼ਾਲਮਾਂ ਦੀ ਮਾਰੋ ਮਾਰ ਸਤਿਗੁਰ।
ਵਾਹ ਵਾਹ ਵਾਹ, ਕਿਆ ਬਾਤ ਹੈ, ਕਿਆ ਬਾਤ ਹੈ।
ਹਿੰਮਤ ਵੀਰਤਾ ਅਣਖ ਤੇ ਆਣ ਦਿੱਤੀ।
ਹੂੰ।
ਓਏ ਹਿੰਮਤ ਵੀਰਤਾ ਅਣਖ ਤੇ ਆਣ ਦਿੱਤੀ, ਉਹ ਭਰ ਕੇ ਗੁਣ ਪਟਾਰੀਆਂ ਦਿੱਤੀਆਂ ਸੀ।
ਹੂੰ।
ਓਏ ਕੇਸ ਗੜ੍ਹ ਦੇ ਸਜੇ ਦੀਵਾਨ ਅੰਦਰ ਅੱਜ ਦੇ ਦਿਨ ਸਰਦਾਰੀਆਂ ਵੰਡੀਆਂ।
ਵਾਹ ਵਾਹ ਵਾਹ, ਬਹੁਤ ਖੂਬ, ਬਹੁਤ ਖੂਬ ਜੀ।
ਦੀਪ ਸਿੰਘ ਵਰਗੇ ਯੋਧੇ ਹੋਏ ਪੈਦਾ।
ਹਾਂ।
ਓਏ ਦੀਪ ਸਿੰਘ ਵਰਗੇ ਯੋਧੇ ਹੋਏ ਪੈਦਾ, ਓਏ ਧਰ ਕੇ ਸੀਸ ਹਥੇਲੀ ਤੇ ਲੜਨ ਵਾਲੇ, ਬਿਜਲੀ ਵਾਂਗਰਾ ਤੇਗ ਚਲਾਉਣ ਵਾਲੇ, ਵੈਰੀ ਦਲਾਂ ਦੀ ਹਿੱਕ ਤੇ ਚੜਨ ਵਾਲੇ, ਖੰਡੇ ਖੜਕਦੇ ਰਹੇ ਮੈਦਾਨ ਅੰਦਰ ਰਹੇ ਗੱਜਦੇ ਬਾਣੀਆਂ ਪੜਨ ਵਾਲੇ।
ਹੂੰ। ਹੂੰ।
ਓਏ ਈਨ ਕਦੇ ਨਾ ਕਿਸੇ ਦੀ ਮੰਨਦੇ, ਉਹ ਹਿੱਕਾਂ ਤਾਨ ਮੈਦਾਨ ਵਿੱਚ ਖੜਨ ਵਾਲੇ।
ਵਾਹ ਵਾਹ ਵਾਹ, ਬਹੁਤ ਖੂਬ, ਬਹੁਤ ਖੂਬ, ਕਿਆ ਬਾਤ।
ਉੱਚਾ ਜੀਵਨ, ਓਏ ਉੱਚਾ ਜੀਵਨ ਦਵੇਲਾ ਨੂੰ ਬਖਸ਼ ਦਿੱਤਾ।
ਹਾਂ। ਹੂੰ।
ਓਏ ਹਿੰਮਤ ਨਾਲ ਸਾਰੀਆਂ ਦਿੱਤੀਆਂ ਸੀ।
ਹੂੰ।
ਉਹ ਬਾਜਾਂ ਵਾਲੇ ਗੁਰੂ ਦਸ਼ਮੇਸ਼ ਜੀ ਨੇ ਅੱਜ ਦੇ ਦਿਨ ਸਰਦਾਰੀਆਂ ਵੰਡੀਆਂ।
ਵਾਹ ਵਾਹ ਵਾਹ, ਕਿਆ ਬਾਤ ਹੈ, ਬਹੁਤ ਖੂਬ, ਬਹੁਤ ਖੂਬ ਜੀ।
ਮਨੀ ਸਿੰਘ ਵਰਗੇ ਮੰਨੇ ਗਏ ਧਰਮੀ।
ਹੂੰ।
ਓਏ ਮਨੀ ਸਿੰਘ ਵਰਗੇ ਮੰਨੇ ਗਏ ਧਰਮੀ, ਬੰਦ ਬੰਦ ਧਰਮ ਦੀ ਭੇਟਾ ਚੜਾਉਣ ਵਾਲੇ।
ਹਾਂ।
ਓਏ ਤਾਰੂ ਸਿੰਘ ਵਰਗੇ ਅਣਖ ਰਹੇ ਗੱਜਦੇ, ਓਏ ਤਾਰੂ ਸਿੰਘ ਵਰਗੇ ਅਣਖੀ ਰਹੇ ਗੱਜਦੇ, ਖੋਪਰ ਰੰਬੀਆਂ ਨਾਲ ਲਹਾਉਣ ਵਾਲੇ।
ਹੂੰ। ਹੂੰ।
ਚੜ ਗਏ ਚਰਖੜੀ ਤੇ ਉੱਤੇ ਸੂਰਮੇ ਸੀ, ਚੜ ਗਏ ਚਰਖੜੀ ਦੇ ਉੱਤੇ ਸੂਰਮੇ ਸੀ, ਤਾਨੇ ਆਰਿਆਂ ਨਾਲ ਚਰਾਉਣ ਵਾਲੇ।
ਹੂੰ।
ਕੱਲੇ ਕੱਲੇ ਸੀ ਲੱਖਾਂ ਨਾਲ ਲੜਨ ਵਾਲੇ, ਹਾਥੀ ਰਣ ਦੇ ਵਿੱਚੋਂ ਭਜਾਉਣ ਵਾਲੇ।
ਕਿਆ ਬਾਤ ਹੈ ਵੀਰ ਜੀ, ਬਹੁਤ ਖੂਬ, ਬਹੁਤ ਖੂਬ।
ਮੇਟਣ ਵਾਸਤੇ ਜ਼ੁਲਮ ਜਰਵਾਣਿਆਂ ਦਾ, ਓਏ ਮੇਟਣ ਵਾਸਤੇ ਜ਼ੁਲਮ ਜਰਵਾਣੇ ਦਾ ਸਤਿਗੁਰ ਹਿੰਮਤਾਂ ਭਾਰੀਆਂ ਦਿੱਤੀਆਂ ਸੀ।
ਹਾਂ। ਹਾਂ।
ਅਣਖੀ ਸੂਰਮੇ ਵੀਰ ਬਹਾਦਰਾਂ ਨੂੰ ਅੱਜ ਦੇ ਦਿਨ ਸਰਦਾਰੀਆਂ ਦਿੱਤੀਆਂ।
ਵਾਹ ਵਾਹ ਵਾਹ, ਬਹੁਤ ਖੂਬ, ਬਹੁਤ ਖੂਬ ਜੀ।
ਬਚਿੱਤਰ ਸਿੰਘ ਵਰਗੇ ਪ੍ਰਗਟ ਵੀਰ ਕੀਤੇ।
ਹੂੰ।
ਓਏ ਬਚਿੱਤਰ ਸਿੰਘ ਵਰਗੇ ਪ੍ਰਗਟ ਵੀਰ ਕੀਤੇ, ਮੱਥੇ ਹਾਥੀਆਂ ਨਾਲ ਲਗਾਏ ਜਿਨ੍ਹਾਂ, ਜਿੱਤਾਂ ਜਿੱਤੀਆਂ ਸਦਾ ਮੈਦਾਨ ਅੰਦਰ ਜਾਬਰ ਜੜ੍ਹਾਂ ਤੋਂ ਫੜ ਹਿਲਾਏ ਜਿਨ੍ਹਾਂ।
ਹੂੰ। ਬਹੁਤ ਖੂਬ, ਬਹੁਤ ਖੂਬ, ਕਿਆ ਬਾਤ।
ਅਮਰ ਹੋ ਗਏ ਸਦਾ ਲਈ ਜੱਗ ਉੱਤੇ।
ਹਾਂ।
ਅਮਰ ਹੋ ਗਏ ਸਦਾ ਲਈ ਜੱਗ ਉੱਤੇ, ਖਾਤਰ ਦੇਸ਼ ਦੀ ਸਿਰ ਕਟਵਾਏ ਜਿਨ੍ਹਾਂ।
ਹੂੰ।
ਉਹਨਾਂ ਮਾਵਾਂ ਨੂੰ ਅੱਜ ਸੰਸਾਰ ਪੂਜੇ, ਲਾਲ ਬੱਕਰੇ ਵਾਂਗ ਕੁਹਾਏ ਜਿਨ੍ਹਾਂ।
ਕਿਆ ਬਾਤ ਹੈ ਵੀਰ ਜੀ, ਬਹੁਤ ਖੂਬ, ਬਹੁਤ ਖੂਬ।
ਓਏ ਦਿੱਤੀ ਵੀਰਤਾ ਜੋਸ਼ ਬਹਾਦਰੀ ਤੇ, ਉਹ ਦਿੱਤੀ ਵੀਰਤਾ ਜੋਸ਼ ਬਹਾਦਰੀ ਤੇ, ਉਹ ਨਾਲੇ ਨਾਮ ਖੁਮਾਰੀਆਂ ਦਿੱਤੀਆਂ ਸੀ।
ਹੂੰ। ਹੂੰ।
ਇਸ ਗੱਲ ਨੂੰ ਜਾਣੇ ਕਲੇਰ ਦੁਨੀਆ, ਅੱਜ ਦੇ ਦਿਨ ਸਰਦਾਰੀਆਂ ਦਿੱਤੀਆਂ ਸੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।